ਕਿ 20 ਤਰੀਕ ਨੂੰ ਅੱਜ ਹੀ ਇੱਕ ਨੋਟੀਫਿਕੇਸ਼ਨ ਨੋਟਿਸ ਜਾਰੀ ਕੀਤਾ ਤੜਕੇ ਤੜਕੇ, ਅੱਜ 20 ਤਰੀਕ ਆ, 20/2/2026 ਨੂੰ, ਕਿ ਜਿਹੜੇ ਅਧਿਆਪਕ ਹੁਣ ਪਦੋਉੰਨਤ ਹੋਏ ਨੇ ਉਹਨਾਂ ਦੇ ਪ੍ਰੋਬੇਸ਼ਨਰੀ ਪੀਰੀਅਡ ਦੇ ਵਿੱਚ ਵਿੱਚ ਤੇ ਉਹਨਾਂ ਨੂੰ 4 ਸਾਲ ਜਿਹੜੇ ਹੈ ਮੌਕੇ ਵੀ ਦੇਣੇ ਆ ਚਾਰ ਵਾਰੀ ਦੇ। ਤੇ ਟੈਸਟ ਵੀ ਸਪੈਸ਼ਲ ਆ, ਉਹ 100 ਨੰਬਰ ਦਾ ਹੀ ਟੈਸਟ ਆ, ਜਿਹੜਾ ਕਿ ਪੀਐਸ ਟੈਟ ਜਿਹੜਾ ਆਮ ਬੰਦਿਆਂ ਨੇ ਟੈਸਟ ਦੇਣਾ ਉਹ 150 ਨੰਬਰ ਦਾ। ਪਰ ਜਿਹੜੇ ਦੂਸਰੇ ਨੇ, ਜਿਹੜੇ ਹੁਣ ਬੰਦੇ ਪਦੋਉੰਨਤ ਹੋ ਚੁੱਕੇ ਨੇ, ਕਿਸੇ ਵੀ ਅਹੁਦੇ ਤੇ ਜਾ ਚੁੱਕੇ ਆ, ਉਹਨਾਂ ਨੇ ਨਿਸ਼ਚਿਤ ਸਮੇਂ ਦੇ ਵਿੱਚ 3 ਸਾਲ ਦੇ ਵਿੱਚ ਵਿੱਚ ਉਹਨਾਂ ਨੇ ਆਪਦਾ ਟੈਸਟ ਕਲੀਅਰ ਕਰਨਾ ਹੈ। 2 ਸਾਲ ਚ, ਸੌਰੀ, ਚਾਰ ਚਾਰ ਉਹਨਾਂ ਨੂੰ ਮੌਕੇ ਮਿਲਣੇ ਆ ਵੀ ਉਹ ਚਾਰ ਮੌਕਿਆਂ ਦੇ ਵਿੱਚ ਆਪਦਾ ਟੈਸਟ ਕਲੀਅਰ ਕਰ ਦੇਣ। ਬਹੁਤ ਵਧੀਆ, ਧੰਨਵਾਦ ਪੰਜਾਬ ਸਰਕਾਰ ਦਾ ਜਾਂ ਮਹਿਕਮੇ ਦਾ। ਉਹਨਾਂ ਨੇ ਟੈਸਟ ਦੀ ਜਿਹੜੀ ਤਰੀਕ ਆ ਉਹ 7 ਮਾਰਚ ਰੱਖਤੀ। ਦੂਸਰੇ ਦੀ ਪੀਐਸ ਟੈਟ ਦੀ ਹੈਗੀ ਆ 15 ਮਾਰਚ ਹੈ। ਜਿਹੜੇ ਜਿਹੜੇ ਅਧਿਆਪਕ ਪਦੋਉੰਨਤ ਨਹੀਂ ਹੋਏ, ਮੇਰੇ ਵਰਗੇ ਜਾਂ ਬਹੁਤ ਸਾਰੇ ਹੋਰ ਸਾਥੀ ਨੇ, ਉਹਨਾਂ ਨੇ ਇਹ ਟੈਸਟ ਦੀ ਤਿਆਰੀ ਰੱਖਣੀ ਹੈ। ਔਰ ਪਰਸੋਂ ਜਿਹੜਾ ਆਪਾਂ 21 ਤਰੀਕ ਨੂੰ ਜਾ ਰਹੇ ਹਾਂ ਅਨੰਦਪੁਰ ਸਾਹਿਬ, ਪੰਜਾਬ ਸਰਕਾਰ ਤੋਂ ਇਸ ਟੈਟ ਨੂੰ ਪੂਰੀ ਤਰ੍ਹਾਂ ਰੱਦ ਕਰਾਉਣ ਦੇ ਲਈ, ਉਹਦੇ ਵਾਸਤੇ ਵੀ ਹਰ ਹੀਲੇ ਪੂਰਾ ਜ਼ੋਰ ਲਾ ਕੇ ਜਾਣਾ। ਅਸੀਂ ਆਪ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਦੋਸਤੋ, ਤੁਸੀਂ ਦੇਖ ਰਹੇ ਹੋ YouTube channel Ip lachhman Sahota. ਬਹੁਤ ਦਿਨਾਂ ਬਾਅਦ ਅੱਜ ਦੁਬਾਰਾ ਵੀਡੀਓ ਪਾਈ ਆ, ਪਾ ਰਹੇ ਹਾਂ। ਬੜੀ ਜ਼ਰੂਰੀ ਸੀ ਇਹ ਵੀਡੀਓ ਪਾਉਣੀ, ਕਿਉਂਕਿ ਬਹੁਤ ਸਾਰੇ ਸਾਥੀ ਪੰਜਾਬ ਦੇ ਵਿੱਚ ਇੱਕ ਬੜਾ ਵੱਡਾ ਰੌਲਾ ਪਿਆ ਹੋਇਆਗਾ। ਸੁਪਰੀਮ ਕੋਰਟ ਨੇ ਪਿਛਲੇ ਦਿਨੀਂ ਅਧਿਆਪਕਾਂ ਦੇ ਉੱਤੇ ਇੱਕ ਅਧਿਆਪਕਾਂ ਲਈ ਇੱਕ ਸ਼ਰਤ ਰੱਖੀ ਹੈ ਕਿ ਉਹ ਦੁਬਾਰੇ ਜਿਹੜਾ ਇੱਕ ਟੀਚਰ ਐਲੀਜੀਬਿਲਟੀ ਟੈਸਟ ਜਿਹੜਾ ਉਹ ਦੇਣ, ਔਰ ਜਿਹੜੇ ਉਹ ਸਾਰੇ ਜਣਿਆਂ ਨੇ ਟੈਸਟ ਦੇਣਾ ਜਿਹੜੇ ਬੰਦੇ ਆਲਰੇਡੀ ਨੌਕਰੀਆਂ 'ਚ ਹੈਗੇ ਨੇ। ਜਿਨ੍ਹਾਂ ਦੀ ਸਰਵਿਸ 5 ਸਾਲ ਤੋਂ ਘੱਟ ਆ ਉਹ ਬਚ ਜਾਣਗੇ, ਉਹਨਾਂ ਨੇ ਟੈਸਟ ਨਹੀਂ ਦੇਣਾ, ਤੇ ਬਾਕੀ ਜਿਨ੍ਹਾਂ ਦੀ ਸਰਵਿਸ 5 ਸਾਲ ਤੋਂ ਵੱਧ ਆ ਉਹਨਾਂ ਨੂੰ ਸਾਰਿਆਂ ਨੂੰ ਹੀ ਟੈਸਟ ਦੇਣਾ ਪੈਣਾ। ਇਹਦੇ ਵਿੱਚ ਇੱਕ ਗੱਲ ਹੋਰ ਆ ਕਿ ਜਿਹੜੇ ਲੋਕ 2011 ਤੋਂ ਪਹਿਲਾਂ ਲੱਗੇ ਹੋਏ ਆ ਉਹਨਾਂ ਦੀ ਸਰਵਿਸ ਨੂੰ ਕੋਈ ਖਤਰਾ ਨਹੀਂ, ਉਹ ਜਿੱਥੇ ਲੱਗੇ ਹੋਏ ਨੇ। ਜੇ ਕੋਈ ਪ੍ਰਾਇਮਰੀ ਟੀਚਰ ਲੱਗਿਆ ਹੋਇਆ, ਈਟੀਟੀ ਵਾਲਾ ਅਧਿਆਪਕ ਆ, ਉਹ ਪ੍ਰਾਇਮਰੀ 'ਚ ਹੀ ਰਹੂਗਾ, ਉਹ ਪ੍ਰਮੋਟ ਨਹੀਂ ਹੋਊਗਾ, ਨਾ ਹੀ ਉਹ ਹੈੱਡ ਟੀਚਰ ਬਣੇ, ਨਾ ਉਹ ਪ੍ਰਾਇਮਰੀ ਦਾ ਹੈੱਡ ਟੀਚਰ ਬਣੇ, ਕਿਸੇ ਵੀ ਕਿਸਮ ਦੀ ਉਹਦੀ ਤਰੱਕੀ ਨਹੀਂ ਹੋਣੀ। ਤੇ ਉਹ ਬੰਦਾ ਜਿੱਥੇ ਹੈ ਉੱਥੇ ਹੀ ਉਹ ਆਪਦੀ 10 ਸਾਲ ਸਰਵਿਸ ਪੂਰੀ ਕਰਕੇ 11 ਘਰ ਨੂੰ ਤੁਰ ਜੂਗਾ। ਤੇ ਜਾਣੀ ਦੀ ਜਿਹੜੇ ਇੱਕ ਬਹੁਤ ਵੱਡਾ ਇਹ ਧੱਕਾ ਸੀ। ਕਹਿਣ ਨੂੰ ਤਾਂ ਸਾਡੀ ਸੁਪਰੀਮ ਕੋਰਟ ਆ, ਇੱਕ ਅਧਿਆਪਕ ਹੋਣ ਦੇ ਨਾਤੇ ਮੈਂ ਇਹ ਗੱਲ ਕਹਿੰਦਾ ਚੰਗਾ ਨਹੀਂ ਲੱਗਦਾ, ਪਰ ਸਾਡੀ ਸੁਪਰੀਮ ਕੋਰਟ ਖੁਦ ਪਤਾ ਨਹੀਂ ਕਿਹੜੇ ਫੈਸਲੇ ਲੈ ਰਹੀ ਆ, ਕਿਉਂ ਇੰਨੇ ਭਰਮਾਊ ਫੈਸਲੇ ਨੇ।
ਔਰ ਕਿਸ ਦੇ ਹੱਥਾਂ 'ਚ ਖੇਡ ਰਹੀ ਹੈ ਸੁਪਰੀਮ ਕੋਰਟ, ਸਮਝ ਨਹੀਂ ਲੱਗਦੀ। ਤਾਂ ਇਹ ਸੁਪਰੀਮ ਕੋਰਟ ਦਾ ਜਿਹੜਾ ਬਿਲਕੁਲ ਜਿਹੜਾ ਹੈਗਾ ਨਾਦਰਸ਼ਾਹੀ ਫਰਮਾਨ ਸੀ। ਮੰਨਿਆ ਕਿ ਬਹੁਤ ਸਾਰੇ ਟੀਚਰ ਕਈ ਵਾਰੀ ਫਿਜ਼ੀਕਲ ਫਿੱਟ ਨਹੀਂ ਰਹਿੰਦੇ, ਕੋਈ ਉਹਨਾਂ ਦੀਆਂ ਹੋਰ ਸਮੱਸਿਆਵਾਂ ਵੀ ਹੋ ਸਕਦੀਆਂ, ਉਹ ਪ੍ਰੋਪਰ ਨਹੀਂ ਪੜ੍ਹਾਈ ਜਾ ਸਕਦੀ, ਪਰ ਐ ਨਹੀਂ ਹੈਗਾ ਕਿ ਕੋਈ ਇੱਥੇ ਜੇ ਲੱਖਾਂ ਟੀਚਰ ਆ, 25 ਲੱਖ ਟੀਚਰ ਇੱਥੇ ਭਰਤੀ ਹੋਇਆ ਵਾ ਪੁਰਾਣਾ, ਤੇ ਉਹਦੇ ਵਿੱਚੋਂ 25 ਲੱਖ ਦੇ 25 ਲੱਖ ਹੀ ਨਿਕੰਮੇ ਨੇ, ਐਦਾਂ ਦੀ ਗੱਲ ਨਹੀਂ ਹੈ। ਸਾਡੇ ਵਿੱਚੋਂ ਆਟੇ 'ਚ ਲੂਣ ਹੈ, ਕੁਝ ਲੋਕ ਸਾਡੇ ਕਿਸੇ ਕਾਰਨ ਕਰਕੇ ਅਵੇਸਲੇ ਨੇ ਜਾਂ ਉਹ ਪ੍ਰੋਪਰ ਆਪਦੇ ਨਿਯਮਾਂ ਦੀ ਪਾਲਣਾ ਨਹੀਂ ਕਰਦੇ। ਪਰ ਮੈਂ ਕਹੂੰਗਾ ਵੀ 95%, 5% ਲੋਕ ਹੋ ਸਕਦੇ ਆ, 95% ਸਾਡੇ ਟੀਚਰ ਆਪਦੀ ਪੂਰੀ ਤਨਦੇਹੀ ਨਾਲ ਆਪਦੀ ਸੇਵਾਵਾਂ ਨਿਭਾ ਰਹੇ ਨੇ। 5% ਹੋਣਗੇ, ਆਪਾਂ ਉਹਨੂੰ ਨਹੀਂ ਕਹਿ ਸਕਦੇ। ਉਹਦੇ ਵਿੱਚ ਕੁਝ ਫਿਜ਼ੀਕਲ ਸਮੱਸਿਆਵਾਂ ਵੀ ਹੋ ਸਕਦੀਆਂ, ਕੁਝ ਪਰਿਵਾਰਕ ਸਮੱਸਿਆਵਾਂ, ਕੁਝ ਮੈਨ ਟੂ ਮੈਨ ਵੇਰੀ ਕਰਦਾ ਕਿ ਬੰਦਾ ਸਾਰੀ ਉਮਰ ਇੱਕੋ ਜਿਹਾ ਦਿਮਾਗ ਨਹੀਂ ਰਹਿੰਦਾ। ਹੋ ਸਕਦਾ ਅੱਜ ਉਹ ਥੋੜ੍ਹੇ ਮੋਟੇ ਢਿੱਲੇ ਹੋਣ, ਪਰ ਨਹੀਂ, ਇਹੋ ਜਿਹੀ ਵੀ ਗੱਲ ਨਹੀਂ ਹੈ। ਉਹ ਸਾਰੇ ਆਪਣੇ ਪੂਰੀ ਤਤਪਰਤਾ ਨਾਲ ਪਹਿਲਾਂ ਜਿੰਨੇ ਜੋਸ਼ ਨਾਲ ਹੀ ਪੜ੍ਹਾਉਂਦੇ ਆ, ਆਪਣਾ ਪੂਰਾ ਅਸੀਂ ਐਜੂਕੇਸ਼ਨ ਡਿਪਾਰਟਮੈਂਟ ਨੂੰ ਬਚਾਉਣ ਲੱਗੇ ਹੋਏ ਆ। ਸੋ ਸਾਥੀਓ, ਅਸੀਂ ਉਸ ਨਾਦਰਸ਼ਾਹੀ ਫਰਮਾਨ ਦੇ ਖਿਲਾਫ ਜਿੱਥੇ ਉਹਦਾ ਜਵਾਬ ਕਾਨੂੰਨ ਦੇ ਰੂਪ ਦੇ ਵਿੱਚ ਵੀ ਦੇਣ ਨੂੰ ਤਿਆਰ ਆ। ਬਹੁਤ ਸਾਰੇ ਸਾਥੀ, ਅਧਿਆਪਕ ਸਾਥੀ ਆ ਜਿਹੜੇ ਉਹ ਕਾਨੂੰਨੀ ਰੂਪ ਦੇ ਅਖਤਿਆਰ ਕੀਤਾ ਹੋਇਆ। ਪਿਛਲੇ ਦਿਨੀਂ ਪਤਾ ਲੱਗਿਆ ਕਿ 11 ਸਟੇਟਾਂ ਨੇ ਜਿਹੜੇ ਵਰਕਿੰਗ ਟੀਚਰਸ ਨੇ ਉਹਨਾਂ ਦੇ ਪੱਖ 'ਚ ਪਟੀਸ਼ਨਾਂ ਦਾਇਰ ਕਰਤੀਆਂ। ਇੰਡੀਆ ਦੇ ਇਤਿਹਾਸ ਦੇ ਵਿੱਚ 1947 ਤੋਂ ਲੈ ਕੇ ਟਿੱਲ ਤੱਕ, ਹੁਣ ਤੱਕ ਕੋਈ ਅਜਿਹਾ ਕਾਨੂੰਨ ਨਹੀਂ ਹੈ ਸੁਪਰੀਮ ਕੋਰਟ ਦਾ ਜਿਹਦੇ ਖਿਲਾਫ ਰਿਵਿਊ ਪਟੀਸ਼ਨਾਂ ਨਹੀਂ ਦਾਇਰ। ਸਭ ਤੋਂ ਵੱਧ ਰਿਵਿਊ ਪਟੀਸ਼ਨਾਂ ਪਈਆਂ ਨੇ ਇਸ ਗੱਲ 'ਚ। ਔਰ ਸਰਕਾਰਾਂ ਖੜ੍ਹ ਗਈਆਂ ਅਧਿਆਪਕਾਂ ਦੇ ਪੱਖ 'ਚ। ਉਹਨਾਂ ਨੂੰ ਪਤਾ ਯਾਰ ਸਰਕਾਰਾਂ ਨੂੰ ਵੀ ਇਹ ਗਲਤ ਗੱਲ ਹੈ। ਸੁਪਰੀਮ ਕੋਰਟ ਪਤਾ ਨਹੀਂ ਕਿਹੜੇ ਵੇਲੇ ਜੱਜ ਸਾਹਿਬ ਸੌਂ ਸੂੰ ਜਾਂਦੇ ਆ, ਕਈ ਵਾਰੀ ਵਿਚਾਰੇ ਨੀਂਦਰੇ ਹੁੰਦੇ ਆ ਨਾ, ਕਿਉਂਕਿ ਉਹਨਾਂ ਕੋਲੇ ਆਪਦੇ ਕੋਲੇ ਕਰੋੜਾਂ, ਆਪਦੇ ਮੂੰਹ ਨਾਲ ਕਹਿੰਦੇ ਵੀ 2-3 ਕਰੋੜ ਸੁਪਰੀਮ ਕੋਰਟ 'ਚ ਕੇਸ ਪਏ ਨੇ ਥੱਲੇ, ਹਨਾ, ਉਹਨਾਂ ਨੂੰ ਆਪ ਨੂੰ ਨਹੀਂ ਵਿਚਾਰਿਆਂ ਨੂੰ ਟਾਈਮ ਲੱਗਦਾ। ਬਾਕੀ ਗੱਲ ਇੱਕ ਉਹਨਾਂ ਨੇ ਆਪ ਦਾ ਲਾਣਾ ਕੋਲੋਜੀਅਮ ਸਿਸਟਮ ਰਾਹੀਂ ਆਪ ਦਾ ਲਾਣਾ ਵੀ ਉਹਨਾਂ ਨੇ ਸੈੱਟ ਕਰਨਾ ਹੁੰਦਾ, ਫਿਰ ਜੱਜ ਸਾਹਿਬਾਨਾਂ ਨੂੰ ਬਹੁਤਾ ਟਾਈਮ ਉੱਧਰ ਵੀ ਦੇਣਾ ਪੈਂਦਾ ਕਿ ਸਾਡੇ ਆਪਦੇ ਪਰਿਵਾਰਾਂ ਦੇ ਮੈਂਬਰ ਆ ਜਿਹੜੇ, ਉਹ ਕਿੰਨੇ ਕੁ ਨੇ ਜਿਨ੍ਹਾਂ ਨੂੰ ਅਸੀਂ ਕੋਲੋਜੀਅਮ ਸਿਸਟਮ ਰਾਹੀਂ ਅੱਗੇ ਲੈ ਕੇ ਆਉਣਾ। ਉਹਨਾਂ ਲਈ ਟੈਸਟ ਟੂਸਟ ਕੁਛ ਨਹੀਂ ਹੈ ਸੁਪਰੀਮ ਕੋਰਟ ਦੇ ਜੱਜ ਸਾਹਿਬਾਨਾਂ ਲਈ। ਤੇ ਹਾਂ, ਥੱਲੇ ਸਭ ਲਈ ਟੈਸਟ ਹੈਗੇ ਨੇ, ਪਰ ਭਾਰਤ ਦੀ ਜਨਤਾ ਹੁਣ ਪਹਿਲਾਂ ਵਾਲੀ ਨਹੀਂ ਹੈਗੀ। ਆਪਦੇ ਕਾਨੂੰਨੀ ਤਰੀਕੇ ਨਾਲ, ਆਪਦੇ ਸੰਘਰਸ਼ੀ ਤਰੀਕੇ ਨਾਲ ਤੇ ਆਪਦੀ ਬੌਧਿਕ ਸ਼ਕਤੀ ਨਾਲ ਵੀ ਟੈਸਟ ਦੇਣਗੇ। ਸਰਕਾਰ ਨੇ ਚਲੋ ਧੰਨਵਾਦ ਕਰਦੇ ਹਾਂ ਆਪਾਂ, ਤਾਂ ਇਹ ਕਹਿੰਦੇ ਆ ਆਪਣੀਆਂ ਫੀਸਾਂ ਭੇਜ ਚੁੱਕੇ ਆ, ਜਥੇਬੰਦੀਆਂ ਨੂੰ ਫੰਡ, ਸਾਡੀਆਂ ਗੱਡੀਆਂ ਗੁੱਡੀਆਂ ਦਾ ਹਿਸਾਬ ਕਿਤਾਬ ਲੱਗ ਚੁੱਕਿਆ ਕਿ ਹੁਣ ਬਸ ਜਿਹੜਾ ਕੋਈ ਮਾੜਾ ਮੋਟਾ ਸਾਥੀ ਤੜਕੇ ਸੁਨੇਹਾ ਨਹੀਂ ਦੇ ਸਕਿਆ, ਉਹਨਾਂ ਨੇ ਜਾਣ ਦੇ ਆਪਦੇ ਨਾਮ ਦੇ ਤੇ ਕਿ ਕਿਹੜੇ ਕਿਹੜੇ ਸਾਥੀਆਂ ਨੇ ਜਾਣਾ।
ਜਿਹੜੇ ਰਹਿੰਦੇ ਆ ਮਾੜੇ ਮੋਟੇ, ਉਹ ਵੀ ਤਿਆਰ ਨੇ, ਹਨਾ। ਤੜਕੇ ਨੂੰ ਵੱਡੀ ਪੱਧਰ ਤੇ ਮੈਂ ਖਾਸ ਤੌਰ ਤੇ ਭੈਣਾਂ ਨੂੰ ਕਹੂੰਗਾ, ਸਾਡੀਆਂ ਅਧਿਆਪਕ ਭੈਣਾਂ ਵਾ ਬਹੁਤ ਸਾਰੀਆਂ ਬੈਠੀਆਂ ਨੇ, ਉਹ ਇਸ ਰੈਲੀ 'ਚ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲੈਣ, ਬਰਨਾਲੇ ਜ਼ਿਲ੍ਹੇ ਵਾਲੇ ਖਾਸ ਤੌਰ ਤੇ, ਕਿਉਂਕਿ ਆਪਾਂ ਤਾਂ ਬਰਨਾਲੇ 'ਚ ਬੈਠੇ ਆ। ਜੇ ਬਰਨਾਲੇ ਤੋਂ ਵੱਧ ਤੋਂ ਵੱਧ ਜਾਣਗੀਆਂ ਸਾਡੀਆਂ ਭੈਣਾਂ, ਲੇਡੀ ਸਟਾਫ ਜਾਊਗਾ ਸਾਡੇ ਨਾਲ, ਵੀਰ ਸਾਡੇ ਡੀਟੀਐਫ ਜਥੇਬੰਦੀਆਂ, ਸਾਰੀਆਂ ਸਾਂਝੀਆਂ ਜਥੇਬੰਦੀਆਂ ਜਾ ਰਹੀਆਂ ਨੇ, ਗੱਡੀਆਂ ਸਾਂਝੀਆਂ ਹੋ ਚੁੱਕੀਆਂ ਨੇ, ਹਨਾ। ਤੇ ਡੈਮੋਕ੍ਰੈਟਿਕ ਟੀਚਰ ਫਰੰਟ ਦੇ ਮਾਧਿਅਮ ਰਾਹੀਂ ਮੈਂ ਕਹੂੰਗਾ, ਸਾਡੀ ਗਜ਼ਟਿਡ ਨਾਨ ਗਜ਼ਟਿਡ ਜਥੇਬੰਦੀ ਦੇ ਵਿੱਚ ਮੈਂ ਵੀ ਕੰਮ ਕਰਦਾ, ਹਨਾ, ਉਹਦੇ ਵਿੱਚ ਵੀ ਸਾਰੇ ਸਾਥੀ ਪੂਰੇ ਪੰਜਾਬ ਚੋਂ ਜਾਣਗੇ। ਤਾਂ ਅਸੀਂ ਇਸ ਗੱਲ ਦੇ ਲਈ ਜਿੱਥੇ ਪੰਜਾਬ ਸਰਕਾਰ ਨੂੰ ਦੁਬਾਰੇ ਫਿਰ ਗੁਜ਼ਾਰਿਸ਼ ਕਰਦੇ ਹਾਂ ਕਿ ਇਹ ਟੈਸਟ ਦੇ ਵਿੱਚ ਇਹ ਗਲਤ ਹੋ ਰਿਹਾ ਹੈਗਾ, ਗਲਤ ਫੈਸਲਾ ਹੈਗਾ। ਜਿਵੇਂ ਪਦੋਨੱਤ ਅਧਿਆਪਕਾਂ ਲਈ ਉਹ ਕੀਤਾ, ਐਵੇਂ ਜਕਰੂ ਜਿਹੜੇ ਸਰਵਿਸ ਦੇ ਵਿੱਚ ਅਧਿਆਪਕ ਨੇ ਉਹਨਾਂ ਤੇ ਵੀ ਇਸੇ ਕਿਸਮ ਦਾ ਹੀ ਉਹਨਾਂ ਨੂੰ ਰਿਲੈਕਸੇਸ਼ਨ ਦੇ ਕੇ ਟੀਚਰਾਂ ਨੂੰ ਉਹਨਾਂ ਤੋਂ ਟੈਸਟ ਵੱਖਰਾ ਲਿੱਤਾ ਜਾਵੇ, ਕਿਉਂਕਿ ਜਿਹੜੇ ਬੱਚੇ ਨਵੇਂ ਨੇ ਉਹ ਯੰਗ ਨੇ, ਹਨਾ, ਉਹਨਾਂ ਦੇ ਮਾਈਂਡ ਫਰੈਸ਼ ਆ, ਉਹ ਟੈਸਟ ਦੇ ਦੇਣਗੇ। ਜਿਹੜੇ ਹੁਣ 20-20, 25-25 ਸਾਲ ਹੋ ਗਏ ਸਰਵਿਸ ਚ ਆਇਆਂ ਨੂੰ, ਅੱਜ ਉਹਨਾਂ ਦੀ ਸਥਿਤੀਆਂ ਕੁਝ ਹੋਰ ਆ। ਉਹਨਾਂ ਦਾ ਐ ਨਹੀਂ ਹੈਗਾ ਕਿ ਉਹ ਕਿਸੇ ਗੱਲੋਂ ਘੱਟ ਨੇ, ਪਰ ਉਹ ਵੀ ਟੈਸਟ ਦੇ ਦੇਣਗੇ, ਪਰ ਉਹਨਾਂ ਲਈ ਕੁਝ ਨਾ ਕੁਝ ਰਿਲੈਕਸੇਸ਼ਨਾਂ ਬਣਦੀਆਂ ਨੇ, ਹਨਾ, ਮਹਿਕਮੇ ਦੇ ਤੌਰ ਤੇ ਵੀ, ਕਿਉਂਕਿ ਨਵੇਂ ਬੱਚੇ ਲੇਟੈਸਟ ਤਕਨੀਕਾਂ ਨਾਲ ਲੈਸ ਹੋ ਕੇ ਆਏ ਨੇ, ਪੜ੍ਹ ਕੇ ਆਏ, ਉਹਨਾਂ ਦੇ ਹਲੇ ਉਹ ਤਾਂ ਸਾਡੇ ਬੱਚਿਆਂ ਵਰਗੇ ਨੇ ਵਿੱਚ ਤਾਂ। ਤਾਂ ਸੋ ਇਸ ਕਰਕੇ ਸਾਥੀਓ, ਕਿਸੇ ਨੇ ਕਨਫਿਊਜ਼ਨ 'ਚ ਨਹੀਂ ਰਹਿਣਾ। ਜਿਹੜੇ ਪਦੋਨੱਤ ਹੋਏ ਨੇ ਉਹਨਾਂ ਦਾ ਹੀ 7 ਤਰੀਕ ਨੂੰ ਟੈਸਟ ਆ, ਬਾਕੀ ਦਾ ਸਾਰਿਆਂ ਦਾ 15 ਨੂੰ ਆ। ਤੇ ਜਿਹੜੇ ਸਾਥੀ ਸੰਘਰਸ਼ ਦੇ ਵਿੱਚ ਗਏ ਨੇ, ਜਾ ਰਹੇ ਨੇ, ਜਾਣਾ, ਜਿਨ੍ਹਾਂ ਨੇ ਰੱਦ ਕਰਾਉਣ ਦੇ ਲਈ ਵੱਡੇ ਪੱਧਰ ਤੇ ਟੀਚਰਾਂ ਨੇ ਲਾਮਬੰਦੀ ਕੀਤੀ ਹੋਈ ਹੈ ਪੰਜਾਬ ਸਰਕਾਰ ਦੇ ਉੱਤੇ, ਉੱਥੇ ਜਾਣਾ ਅਨੰਦਪੁਰ ਸਾਹਿਬ ਸਿੱਖਿਆ ਮੰਤਰੀ ਦੇ ਹਲਕੇ ਦੇ ਵਿੱਚ। ਇੱਕ ਸਮੱਸਿਆ ਨਹੀਂ, ਬਹੁਤ ਸਾਰੀਆਂ ਸਮੱਸਿਆਵਾਂ ਹੋਰ ਆ। ਸਿੱਖਿਆ ਮੰਤਰੀ ਨੂੰ ਇਹ ਵੀ ਸਮਝਾ ਕੇ ਆਉਣਾ ਤੇ ਜਿਹੜੀਆਂ ਹੋਰ ਗੱਲਾਂ ਨੇ ਉਹ ਵੀ ਸਮਝਾ ਕੇ ਆਉਣੀਆਂ। ਹੁਣ ਵੀ ਭਾਈ ਸਾਹਿਬ, ਮੰਤਰੀ ਸਾਹਿਬ, ਤੁਸੀਂ ਅੱਜ ਹਲਕਿਆਂ ਜਿਹੜਾ ਆਹ ਕੱਲ੍ਹ ਇੱਕ ਸਕੂਲ 'ਚ ਜਾ ਕੇ ਉਹ ਸਾਡੇ ਟੀਚਰਾਂ ਨੂੰ ਵਿਚਾਰਿਆਂ ਨੂੰ ਧਮਕਾਉਣ ਧਮਕਾਉਣੀਆਂ ਦੀ ਗੱਲ ਕੀਤੀ ਆ, ਇਹ ਥੋੜ੍ਹਾ ਜਿਹਾ ਆਪਦੇ ਆਪ ਨੂੰ ਦਰੁਸਤ ਕਰ ਲਓ। ਬਾਈ ਚਾਂਸ ਕਿਸੇ ਜਥੇਬੰਦਕ ਆਗੂ ਨਾਲ ਤੁਹਾਡਾ ਪੰਗਾ ਪੈ ਗਿਆ ਹੁੰਦਾ, ਫਿਰ ਮੰਤਰੀ ਸਾਹਿਬ ਤੁਹਾਡੀ ਗੱਲ ਇਹ ਚੱਲਣੀ ਨਹੀਂ ਸੀਗੀ, ਹਨਾ, ਵੀ ਫਿਰ ਉਹ ਚੰਗਾ ਨਹੀਂ ਲੱਗਦਾ ਹੁੰਦਾ। ਤੁਸੀਂ ਮਾਣਯੋਗ ਮੰਤਰੀ ਹੋ ਸਾਡੇ ਡਿਪਾਰਟਮੈਂਟ ਦੇ, ਅਸੀਂ ਤੁਹਾਨੂੰ ਉੱਦਾਂ ਪੜ੍ਹਾਈਏ ਜਿਵੇਂ ਤੁਸੀਂ ਟੀਚਰਾਂ ਦੀ ਇਨਸਲਟ ਕਰਦੇ ਹੋ, ਇਹ ਗੱਲ ਤਾਂ ਨਹੀਂ ਜਾਇਜ਼ ਹੈਗੀ, ਹਨਾ। ਫਿਰ ਟੀਚਰ ਤੁਹਾਨੂੰ ਪੜ੍ਹਾਉਣ ਲੱਗ ਜਾਣਗੇ, ਫਿਰ ਉਹ ਇਹ ਗੱਲ ਨਹੀਂ ਚੰਗੀ ਰਹਿਣੀ। ਇਸ ਕਰਕੇ ਮਰਜ਼ਾਦਾ 'ਚ ਰਹਿ ਕੇ, ਹਨਾ, ਜੇ ਕੋਈ ਗੱਲ ਕਿਸੇ ਨੂੰ ਕਹਿਣੀ ਵੀ ਹੈ ਨਾ, ਕਮ ਸੇ ਕਮ ਟੀਚਰਾਂ ਨੂੰ ਇਸ ਤਰੀਕੇ ਨਾਲ ਤੁਹਾਡਾ ਕਰਨਾ ਬੋਲਣਾ ਬਣਦਾ ਨਹੀਂ ਸੀਗਾ। ਚਲੋ, ਅਧਿਆਪਕਾਂ ਦੀਆਂ ਇਹ ਐ ਨਹੀਂ ਹੈ ਕਿ ਸਾਡੇ ਅਧਿਆਪਕ ਪੜ੍ਹਾਉਂਦੇ ਨਹੀਂ ਹੈ। ਤੁਸੀਂ ਸ਼ਾਇਦ ਕਿਤੇ ਸਾਈਕੋ ਨਹੀਂ ਪੜ੍ਹੀ, ਬੱਚਿਆਂ ਨੂੰ ਚਾਈਲਡ ਡਿਵੈਲਪਮੈਂਟ ਪੜ੍ਹਿਆ ਨਹੀਂ ਹੈ, ਇਹ ਜ਼ਰੂਰ ਪੜ੍ਹ ਲੈਣਾ ਚਾਹੀਦਾ, ਹਨਾ। ਤੁਹਾਨੂੰ ਵੀ ਕਿਤੇ ਕਿਸੇ ਟੀਚਰਾਂ 'ਚ ਬੈਠ ਕੇ ਨਾ, ਜਦੋਂ ਕਲਾਸਾਂ ਲੱਗਦੀਆਂ ਹੁੰਦੀਆਂ ਨਾ, ਆਪਣੇ ਕੈਂਪ ਲੱਗਦੇ ਹੁੰਦੇ ਆ, ਸਿੱਖਿਆ ਮੰਤਰੀ ਨੂੰ ਬਾਕਾਇਦਾ ਉਹਦੇ ਵਿੱਚ ਬੈਠ ਜਾਣਾ ਚਾਹੀਦਾ।
ਮੈਂ ਤਾਂ ਇਹ ਕਹੂੰਗਾ। ਤੇ ਬਾਕੀ ਸਾਥੀਆਂ ਨੂੰ ਗੁਜ਼ਾਰਿਸ਼ ਆ, ਸਾਥੀਓ, ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਅਧਿਆਪਕ ਸਾਥੀਆਂ ਨੂੰ ਸ਼ੇਅਰ ਕਰ ਦਿਓ ਤੇ ਪਰਸੋਂ ਨੂੰ ਐਤਵਾਰ ਨੂੰ ਅਨੰਦਪੁਰ ਸਾਹਿਬ ਆਪਾਂ ਚੱਲਣਾ, ਆਪਦੇ ਪਰੌਠੇ ਪਰੂਠੇ ਬਣਾ ਲਿਓ, ਅਨੰਦਪੁਰ ਸਾਹਿਬ ਚੱਲਾਂਗੇ ਗੁਰੂ ਕੀ ਨਗਰੀ ਦੇ ਵਿੱਚੋਂ, ਜਿੱਥੋਂ ਬਹੁਤ ਸਾਰੀਆਂ ਗਲਤ ਕੁਰੀਤੀਆਂ ਨੂੰ ਚੱਕਰ ਮੋੜੇ ਨੇ ਦਸਮ ਪਾਤਸ਼ਾਹ ਨੇ ਉੱਥੇ ਅਨੰਦਪੁਰ ਸਾਹਿਬ ਦੀ ਧਰਤੀ ਤੋਂ। ਤੇ ਆਪਾਂ ਇਹ ਵੀ ਮਾੜਾ ਮੋਟਾ ਜਿਹੜਾ ਕੁਚੱਕਰ ਚੱਲਿਆ, ਇਹਨੂੰ ਵੀ ਬੰਦ ਕਰ ਲਾਂਗੇ, ਹਨਾ। ਸੋ ਸਾਰੇ ਚੜ੍ਹਦੀਆਂ ਕਲਾਂ 'ਚ ਰਹੋ, ਪੂਰੀ ਤਿਆਰੀ ਕਰੋ, ਜਿਹਨੇ ਪੇਪਰ ਦੇਣਾ ਦੇ ਲਓ, ਹਨਾ, ਕੋਈ ਘਬਰਾਉਣ ਦੀ ਗੱਲ ਨਹੀਂ ਹੈ। ਤੇ ਬਾਕੀ ਸਾਥੀ ਜਿਹੜੇ ਸੰਘਰਸ਼ੀ ਨੇ, ਉਹ ਤਾਂ ਸੰਘਰਸ਼ਾਂ 'ਚ ਲੱਗੇ ਪਏ ਨੇ, ਕਿਉਂਕਿ ਪੇਪਰ ਦੇਣ ਦੇ ਵਿੱਚ ਮੈਂ ਤਾਂ ਪੱਖ 'ਚ ਆ ਵੀ ਯਾਰ ਕੋਈ ਇਹ ਨਾ ਕਹੇ ਵੀ ਇਹ ਟੀਚਰ ਡਰਦੇ ਨੇ ਜਾਂ ਇਹ ਟੀਚਰ ਕਿਸੇ ਪੱਖੋਂ ਘੱਟ ਨੇ, ਐਂ ਵੀ ਨਹੀਂ ਆਪਾਂ ਕਹਾਉਣਾ, ਹਨਾ, ਉਹ ਵੀ ਦੇ ਲਾਂਗੇ। ਪਰ ਯਾਰ ਐਂ ਸਾਨੂੰ ਕੋਈ ਕੰਡਿਆਂ ਤੋਂ ਦੀ ਘੜੀਸੇ, ਇਹ ਵੀ ਗੱਲ ਜਾਇਜ਼ ਨਹੀਂ ਹੈ। ਸਨਮਾਨਯੋਗ ਤਰੀਕੇ ਨਾਲ ਅਸੀਂ ਆਪਦਾ ਉਹ ਕਰਨਾ ਚਾਹਾਂਗੇ, ਇਹ ਇਸ ਤਰ੍ਹਾਂ ਨਹੀਂ ਹੈ। ਸੋ ਸਾਥੀਓ, ਪਰਸੋਂ ਦੀ ਰੈਲੀ ਵਾਸਤੇ ਤਿਆਰੀ ਰੱਖੋ। ਜਿਹਨੇ ਸਾਥੀ ਨੇ ਪੇਪਰ ਦੇਣਾ, ਉਹਦੇ ਪੇਪਰ ਦੀ ਤਿਆਰੀ ਰੱਖੋ, ਉਹਨਾਂ ਦੇ ਪੇਪਰ 15 ਨੂੰ ਹੀ ਹੋਣੇ ਆ। ਜਿਹੜਾ ਇਹ ਨੋਟੀਫਿਕੇਸ਼ਨ ਹੈ, ਇਹ ਜਸਟ ਇਕੱਲੇ ਪ੍ਰਮੋਟਡ, ਜਿਹੜੇ ਪ੍ਰਮੋਟ ਹੋ ਚੁੱਕੇ ਨੇ ਹੁਣ, ਉਹਨਾਂ ਅਧਿਆਪਕਾਂ ਲਈ ਹੈ, ਉਹਨਾਂ ਅਫਸਰ ਸਾਹਿਬਾਨਾਂ ਲਈ। ਸੋ ਇਸ ਵੀਡੀਓ ਦਾ ਖਿਆਲ ਬਣਾਉਣ ਦਾ ਮਕਸਦ ਅੱਜ ਇਹੀ ਸੀਗਾ। ਸੋ ਉਮੀਦ ਆ ਇਸ ਵੀਡੀਓ ਨੂੰ ਵੱਧ ਤੋਂ ਵੱਧ ਟੀਚਰ ਸਾਹਿਬਾਨਾਂ ਤੱਕ ਪਹੁੰਚਾਓ ਤੇ ਕੱਲ੍ਹ ਦੀਆਂ ਤਿਆਰੀਆਂ ਪਰਸੋਂ ਦੀਆਂ ਕਰੋ। ਜਿਹੜੇ ਕੁਝ ਸਾਥੀ ਫੰਡ ਫੁੰਡ ਤੋਂ ਰਹਿੰਦੇ ਨੇ, ਉਹ ਫੰਡ ਪਹੁੰਚਦਾ ਕਰੋ ਜਥੇਬੰਦੀ ਕੋਲੇ ਤੇ ਆਪਦੀਆਂ ਬੋਰੀ ਬਿਸਤਰਾ ਬੰਨ੍ਹ ਕੇ ਤਿਆਰ ਰੱਖੋ, ਤਾਂ ਜੋ ਆਪਾਂ ਅਨੰਦਪੁਰ ਸਾਹਿਬ ਚੱਲੀਏ, ਨਤਮਸਤਕ ਹੋਈਏ ਗੁਰਾਂ ਦੀ ਧਰਤੀ ਦੇ ਉੱਤੇ। ਤੇ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਪ੍ਰਮਾਤਮਾ ਉਹਨਾਂ ਨੂੰ ਸੁਮੱਤ ਬਖਸ਼ੇ, ਪੰਜਾਬ ਸਰਕਾਰ ਨੂੰ, ਆਪਣੇ ਅਧਿਆਪਕਾਂ ਨੂੰ ਸਹੀ ਕੰਮ ਪੇਪਰਾਂ ਦੇ ਸਮੇਂ ਦੇ ਵਿੱਚ ਪੇਪਰ ਦਿਵਾਉਣ ਵਾਸਤੇ ਸਾਡਾ ਧਿਆਨ ਬਣਿਆ ਰਹੇ। ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਵੀ ਕੋਈ ਜਲਦੀ ਹੀ ਤਤਕਾਲੀ ਫੈਸਲਾ ਲਓ, ਤਾਂ ਜੋ ਅਧਿਆਪਕਾਂ 'ਚ ਜਿਹੜਾ ਆਕਰੋਸ਼ ਆ, ਜਿਹੜੀ ਅਧਿਆਪਕਾਂ ਦੇ ਵਿੱਚ ਬੇਚੈਨੀ ਆ, ਉਸ ਨੂੰ ਦੂਰ ਕੀਤਾ ਜਾਵੇ। Thank you. ਜੈ ਭੀਮ, ਜੈ ਭਾਰਤ।